Harjindersingh ਦੀ ਚਰਚਾ ਜਿਹੜੀ ਹੈ ਉਹ ਵੱਡੇ ਪੱਧਰ ਤੇ ਹੋ ਰਹੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਪਰ। ਇੱਕ ਗਲਤ ਯੂ ਟਰਨ ਜਾਂ ਆਪਾਂ ਕਹਿ ਲਈਏ ਕਿ 5-7 ਮਿੰਟ ਦਾ ਆਇਆ ਹੋਇਆ ਉਹ ਮਾੜਾ ਸਮਾਂ ਕਿਸ ਕਦਰ ਭਾਰੀ ਪੈਂਦਾ ਵਿਦੇਸ਼ਾਂ ਦੇ ਵਿੱਚ, ਇਹ ਆਪਾਂ ਸਾਰੇ ਦੇਖ ਰਹੇ ਹੈਗੇ ਆ। ਔਰ ਚਰਚਾਵਾਂ ਇਹ ਨੇ ਕਿ 45 ਤੋਂ 50 ਸਾਲ ਦੀ ਇਹਨੂੰ ਸਜ਼ਾ ਜਿਹੜੀ ਹੈ ਉਹ ਹੋ ਸਕਦੀ ਹੈਗੀ ਹੈ। ਮੇਰੇ ਨਾਲ ਇੱਥੇ ਅਮਰੀਕਾ ਦੀ ਧਰਤੀ ਤੋਂ ਬਹੁਤ ਹੀ ਤਜਰਬੇਕਾਰ ਇੱਥੇ ਕੁਝ ਸਾਡੇ ਵੀਰ ਭੈਣ ਭਰਾ, ਮੇਰੇ ਤੋਂ ਵੱਧ ਸਮਝ ਰੱਖਣ ਵਾਲੇ ਬੁੱਧੀਜੀਵ ਆਪਾਂ ਕਹਿ ਲਈਏ ਮੌਜੂਦ ਹੈਗੇ ਨੇ। ਹੋਰ ਵੀਰ ਸਾਡੇ ਜਿਹੜੇ ਟਰੱਕਿੰਗ ਇੰਡਸਟਰੀ ਦੇ ਵਿੱਚ ਨੇ ਉਹ ਮੌਜੂਦ ਹੈਗੇ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਸਰ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈਗਾ, ਮੈਂ ਤੁਹਾਡੇ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ 45 ਤੋਂ 50 ਸਾਲ ਸਜ਼ਾ ਕੀ ਉਸ ਨੌਜਵਾਨ ਨੂੰ ਵਾਜਬ ਹੈ?
ਫਸਟ ਆਫ ਆਲ, ਅਜੇ ਟਰਾਇਲ ਚੱਲਿਆ ਨਹੀਂ ਬੰਦੇ ਦਾ। ਉਹਨੇ ਲੀਗਲ ਟੀਮ ਕੱਲ੍ਹ ਹਾਇਰ ਹੋਈ ਆ, ਮੰਡੇ ਜਾ ਕੇ ਉਹਨਾਂ ਨੇ ਸਾਈਨ ਅਪ ਕਰਨਾ। ਜਿਹੜੀਆਂ ਇਹ ਪ੍ਰੈਡਿਕਸ਼ਨਾਂ ਕਰਨੀਆਂ, ਇਹ ਜਿਹੜੀਆਂ ਇਹ ਸਾਡੇ ਲਈ ਸਾਰੀਆਂ ਘਾਤਕ ਨੇ ਵੀ ਇੰਨੇ ਸਾਲ ਦੀ ਸਜ਼ਾ ਹੋ ਸਕਦੀ, ਇੰਨੇ ਸਾਲ ਦੀ ਹੋ ਸਕਦੀ ਆ। ਸੇਮ ਸਟੇਟ ਦੇ ਵਿੱਚ 3 ਦਿਨ ਪਹਿਲਾਂ ਇੱਕ ਜਿਹੜਾ ਹੋਰ ਟਰੱਕ ਡਰਾਈਵਰ, ਉਹਨੇ ਤਿੰਨ ਬੰਦੇ ਕੁਚਲ ਦਿੱਤੇ। ਉਹ ਵਾਈਟ ਕਲਰ ਦਾ ਸੀਗਾ, ਉਹਦੀ ਕੋਈ ਗੱਲਬਾਤ ਨਹੀਂ। ਕੈਂਸਸ ਦੇ ਵਿੱਚ, ਵਿਚੀਤਾ ਕੈਂਸਸ, ਦੋ ਡਰਾਈਵਰਾਂ ਦਾ ਝਗੜਾ ਹੋਇਆ, ਉਸ ਗੋਰੇ ਨੇ ਅਫਰੀਕਨ ਮੂਲ ਦੇ ਕਾਲੇ ਦੇ ਉੱਤੇ ਟਰੱਕ ਚਾੜ੍ਹ ਕੇ ਬੰਦਾ ਮਾਰ ਦਿੱਤਾ, ਕਿਤੇ ਕੋਈ ਚਰਚਾ ਨਹੀਂ। ਇਹ ਇੱਕ ਐਕਸੀਡੈਂਟ ਨੂੰ ਐਕਸੀਡੈਂਟ ਦੇ ਤੌਰ ਤੇ ਦੇਖਿਆ ਜਾਵੇ। ਜਿਹੜਾ ਲਾ ਆ, ਲਾ ਬਿਯੋਂਡ ਦੀ ਲਿਮਿਟ ਜਾ ਕੇ ਕਿਸੇ ਨੂੰ ਸਜ਼ਾ ਨਹੀਂ ਦੇਵੇਗਾ। ਹੋ ਸਕਦਾ ਜਿਹੜੇ ਉਹ ਲੋਕ ਸਨ ਉਹਨਾਂ ਦੀ ਵੀ ਕੁਝ ਗਲਤੀ ਹੋਵੇ, ਕਿਉਂਕਿ ਕੋਈ ਸਕਿਡ ਮਾਰਕ ਨਹੀਂ ਸੀ ਕਿਤੇ ਗੱਡੀ ਦੇ, ਕਿਸੇ ਨੇ ਸ਼ੋਅ ਨਹੀਂ ਕੀਤਾ। ਤੇ ਜਿਹੜੀ ਇਹ ਵੀਡੀਓ ਆ, ਜਿਹੜੀ ਵਾਇਰਲ ਹੋਈ, ਜਿੱਥੋਂ ਇਹ ਕੰਮ ਸ਼ੁਰੂ ਹੋਇਆ, ਉਹ ਵੀ ਉਸ ਵਾਈਟ ਹਾਕ ਕੈਰੀਅਰ LLC series ਤੋਂ ਆ। ਉਹਨਾਂ ਨੇ ਆਪਣੇ ਗਰੁੱਪ ਦੇ ਵਿੱਚ ਪਾਈ ਜਿੱਥੋਂ ਇਹ ਵਾਇਰਲ ਹੋਈ। ਸ਼ਾਇਦ ਅਦਰਵਾਈਜ਼ ਤੇ ਇਹ ਇੱਕ ਆਮ ਘਟਨਾ ਦੀ ਤਰ੍ਹਾਂ ਘਟਨਾ ਹੀ ਰਹਿ ਜਾਂਦੀ। ਬਾਕੀ ਜਿਹੜੀ ਸਜ਼ਾ ਵਾਲੀ ਆ, ਉਹ ਇਹ ਜਿਹੜੇ ਕਾਸ ਰਜ਼ਾਈਆਂ ਲਾਉਂਦੇ ਨੇ ਜਾਂ ਲੋਕ ਕਹਿੰਦੇ ਨੇ, ਉਹਨਾਂ ਨੂੰ ਕਿਸੇ ਨੂੰ ਵੀ, ਇਨਕਲੂਡਿੰਗ ਮੀ, ਸਾਨੂੰ ਕੋਈ ਲਾਅ ਐਂਡ ਆਰਡਰ ਦਾ ਕੋਈ ਤਜਰਬਾ ਨਹੀਂ। ਸਾਨੂੰ ਲਾਅ ਕੀ ਕਹਿੰਦਾ, ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਇਹ ਲੀਗਲ ਕੁਐਸਚਨ ਨੇ ਤੇ ਇਹ ਜਦੋਂ ਟਰਾਇਲ ਚੱਲੇਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਸ ਦਾ ਫਾਲਟ ਆ, ਕਿੰਨਾ ਫਾਲਟ ਆ, ਕਿਵੇਂ ਹੋ ਸਕਦਾ। ਤੇ ਉਹਦੇ ਵਿੱਚ ਇੰਸ਼ੋਰੈਂਸ ਵੀ ਇਨਵੋਲਵ ਹੈ, ਉਹਦੇ ਵਿੱਚ ਕੰਪਨੀ ਵੀ ਇਨਵੋਲਵ ਹੈ, ਉਹ 'ਚ ਡਰਾਈਵਰ ਵੀ ਇਨਵੋਲਵ ਹੈ, ਉਹ 'ਚ ਵਿਕਟਮ ਵੀ ਇਨਵੋਲਵ ਹੈ। ਤੇ ਉਹ ਕੇਸ ਕਿਸ ਪਾਸੇ ਨੂੰ ਜਾਂਦਾ, ਇਹ ਆਪਾਂ ਨੂੰ watch and wait and watch ਕਰਨਾ ਚਾਹੀਦਾ ਵੀ ਆਪਾਂ ਦੇਖੀਏ ਵੀ ਆਉਣ ਵਾਲਾ ਸਮਾਂ ਕਿਹੋ ਜਿਹਾ।
ਇਨੀਸ਼ੀਅਲ ਸਟੇਜ ਹੈਗੀ ਆ ਬਿਲਕੁਲ।
Initial stage, ਬਿਲਕੁਲ।
ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਲੰਮੀਆਂ ਚੱਲਦੀਆਂ, ਕਾਨੂੰਨ ਦਾ ਜਦੋਂ ਦੀ ਕਾਨੂੰਨ ਦੇ ਵਿੱਚ ਕੇਸ ਦੇ ਵਿੱਚ ਕੋਰਟਾਂ ਦੇ ਵਿੱਚ ਕੇਸ ਚੱਲ ਜਾਂਦੇ ਨੇ। ਮੇਰੇ ਹਿਸਾਬ ਨਾਲ ਇਸ ਸਾਲ ਡੇਢ ਸਾਲ ਤਾਂ ਜੇ ਇਸ ਕੇਸ ਨੂੰ ਲੱਗੂਗਾ, ਫੇਰ ਹੀ ਕੋਈ ਡਿਸੀਜਨ ਆ ਸਕਦਾ ਹੈਗਾ ਕਿ ਨਹੀਂ?
ਦੇਖੋ, ਇਹਨੂੰ ਪੋਲੀਟੀਕਲ ਰੰਗਤ ਬਹੁਤ ਜ਼ਿਆਦਾ ਦਿੱਤੀ ਗਈ ਆ। ਜੇ ਗੁੱਡ ਡਿਫੈਂਸ ਟੀਮ ਨਾ ਹੋਈ ਤੇ ਸਜ਼ਾ ਕੁਝ ਵੀ ਹੋ ਸਕਦੀ ਆ, ਪਰ ਟਰਾਇਲ ਜਦੋਂ ਚੱਲਦੇ ਨੇ ਕੇਸਾਂ ਦੇ, ਸਾਲਾਂ ਬੱਧੀ ਲੱਗ ਜਾਂਦੇ। ਜਦੋਂ ਕੋਰਟ ਸਿਸਟਮ ਤਾਂ ਸਾਰੀ ਦੁਨੀਆ ਵਿੱਚ ਸੇਮ ਆ, ਹਿੰਦੁਸਤਾਨ ਦਾ ਵੀ ਇਹੋ ਹੀ ਆ। ਜੇ ਕੋਈ ਕਿਸੇ ਤੇ ਕਬਜ਼ਾ ਕਰ ਲੈਂਦਾ, ਕਤਲ ਕਰ ਲੈਂਦਾ, ਉਹ ਇੱਕ ਜਨਰੇਸ਼ਨ ਤੋਂ ਕੇਸ ਲੜਦੀ ਮਰ ਜਾਂਦੀ ਆ ਤੇ ਅਗਲੇ ਪਾਸੇ ਤੋਂ ਜਦੋਂ ਡਿਸੀਜਨ ਆਉਂਦਾ ਹੈ ਤੇ ਉਹ 10 ਸਾਲ ਪਹਿਲਾਂ ਹੀ ਬੰਦਾ ਜਿਹੜਾ ਉਹ ਮਰਿਆ ਹੁੰਦਾ ਹੈ।
ਪਰ ਫਿਰ ਵੀ ਹਿੰਦੁਸਤਾਨ ਦੀ ਜਦੋਂ ਤੁਸੀਂ ਗੱਲ ਕਰ ਰਹੇ ਹੋ ਤਾਂ ਉੱਥੇ ਕਹਿੰਦੇ ਕਾਨੂੰਨ ਜਿਹੜਾ ਉਹ ਲਚਕੀਲਾ ਹੈ, ਉਹ ਮੋਮ ਦੇ ਨੱਕ ਵਰਗਾ, ਕਹਿੰਦਾ ਜਿੱਧਰ ਨੂੰ ਮਰਜ਼ੀ ਮਰੋੜ ਦਿਓ। ਪਰ ਇੱਥੇ ਜਦੋਂ ਆਪਾਂ ਵੈਸਟਰਨ ਕੰਟਰੀ ਦੀ ਗੱਲ ਕਰਦੇ ਹੈਗੇ ਆ ਤਾਂ ਕਿਤੇ ਨਾ ਕਿਤੇ ਅਮੀਰਾਂ ਦੇ ਲਈ, ਗਰੀਬਾਂ ਦੇ ਲਈ, ਸਾਰਿਆਂ ਦੇ ਲਈ ਕਾਨੂੰਨ ਇੱਕ ਹੈਗਾ, ਕਾਨੂੰਨ ਲੜਾਈ ਆਪਣੀ ਲੜ ਰਿਹਾ ਹੈਗਾ। ਦੂਜੀ ਚੀਜ਼ ਮੈਨੂੰ ਦੱਸਿਓ ਸਰ, ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਪਟੀਸ਼ਨਾਂ ਦੀ ਗੱਲ ਚੱਲ ਰਹੀ ਹੈ ਕਿ ਬਹੁਤ ਵੱਡੀ ਪੱਧਰ ਤੇ 20 ਲੱਖ ਪਟੀਸ਼ਨਾਂ ਪੈ ਗਈਆਂ ਜੀ, ਉਹਨਾਂ ਦਾ ਕੋਈ ਅਸਰ ਦੇਖਣ ਨੂੰ ਮਿਲੇਗਾ ਕੇਸ ਦੇ ਉੱਪਰ?
ਦੇਖੋ ਜੀ, ਜਿਹੜੀ ਪਟੀਸ਼ਨ ਆ ਉਹ ਜਿੱਥੋਂ ਤੱਕ ਪਤਾ ਲੱਗਾ ਕਿ ਆਸਟ੍ਰੇਲੀਆ ਤੋਂ ਕੋਈ ਹਿੰਦੂ ਬੀਬੀ ਆ, ਉਸ ਨੇ ਪਟੀਸ਼ਨ ਪਾ ਦਿੱਤੀ। ਉਸ ਨੂੰ ਅਸੀਂ ਜਿਉਂ ਖਿਡਾਉਣਾ ਸ਼ੁਰੂ ਕੀਤਾ, ਸਾਡੇ ਲੋਕਾਂ ਨਾਲ ਬਿਨਾਂ ਪੜ੍ਹਿਆਂ, ਬਿਨਾਂ ਉਹਨੂੰ ਵਾਚਿਆਂ ਤੇ ਸੋਚਿਆਂ ਅਸੀਂ ਉੱਤੇ ਸਾਈਨ ਕਰੀ ਜਾਂਦੇ। ਬੇਨਤੀ ਆ, ਕੋਈ ਵੀ ਪਟੀਸ਼ਨ ਤੇ ਕੋਈ ਸਾਈਨ ਨਾ ਕਰੋ ਤੇ ਕੋਈ ਵੀ ਫੰਡ, ਜੇ ਪਰਿਵਾਰ ਵੱਲੋਂ ਬੇਨਤੀ ਆਈ, ਉਹਨਾਂ ਦੇ ਪਰਿਵਾਰਕ ਮੈਂਬਰ ਅੱਜ ਇੱਥੇ ਸਨ, ਉਹਨਾਂ ਨੂੰ ਮਿਲੇ।
ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਕਿਸ ਬਿਹਾਫ ਦੇ ਉੱਪਰ ਕਹਿ ਰਹੇ ਹੋ? ਕਿਉਂਕਿ ਪਟੀਸ਼ਨ ਦਾ ਤੁਸੀਂ ਦੇਖਿਆ ਹੋਏਗਾ, ਕੋਈ ਉਹਦੇ ਤੱਥ ਨਹੀਂ ਬਣਦੇ ਹੈਗੇ।
ਕੋਈ ਉਹਦਾ ਬਣ, ਅਜੇ ਤੁਹਾਡੇ ਕੋਲ ਤੁਹਾਡਾ ਕੇਸ ਕੋਰਟ ਵਿੱਚ ਚੱਲਿਆ ਨਹੀਂ, ਸਜ਼ਾ ਯਾਫਤਾ ਉਹ ਹੋਇਆ ਨਹੀਂ, ਤੇ ਪਟੀਸ਼ਨ ਦਾ ਮਤਲਬ ਕੀ ਹੈ? ਉਹ ਤਾਂ ਹੈ ਵੀ ਜੇ ਉਹਨੂੰ ਸਜ਼ਾ ਹੋਈ ਹੋਵੇ, ਫਿਰ ਅਸੀਂ ਉਹਦੇ ਅਗੇਂਸਟ ਪਟੀਸ਼ਨ ਪਾ ਸਕਦੇ ਹਾਂ, ਆਪਣੀ ਰਾਏ ਦੇ ਸਕਦੇ ਹਾਂ, ਅਪੀਲ ਕਰ ਸਕਦੇ ਹਾਂ, ਦਲੀਲ ਕਰ ਸਕਦੇ ਹਾਂ। ਇਹ ਜਿਹੜਾ ਬੇਆਧਾਰ ਆ ਤੇ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਭਾਈ, ਅਸੀਂ ਇਮੋਸ਼ਨਲ ਹੋ ਕੇ ਕੋਈ ਵੀ ਇਹੋ ਜਿਹਾ ਕੰਮ ਨਾ ਕਰੀਏ ਜਿਹੜਾ ਉਸ ਵੀਰ ਨੂੰ ਨੁਕਸਾਨ ਹੋਵੇ। ਦੂਜਾ, ਉਸ ਦੇ ਪਰਿਵਾਰ ਵੱਲੋਂ ਅਜੇ ਤੱਕ ਕੋਈ ਵੀ ਗੋ ਵੀ ਫੰਡ ਔਰ ਕੋਈ ਫੰਡ ਨਹੀਂ ਉਹਨਾਂ ਨੇ ਸ਼ੁਰੂ ਕੀਤਾ। ਜੇ ਕੀਤਾ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਆ ਕੇ ਸੋਸ਼ਲ ਮੀਡੀਆ ਤੇ ਕਹਿਣਗੇ ਵੀ ਅਸੀਂ ਆਹ ਸ਼ੁਰੂ ਕੀਤਾ ਆ, ਵੀ ਇਹਦੀ ਸਾਨੂੰ ਹੈਲਪ ਦੀ ਲੋੜ ਹੈ।
ਸਰ, ਇੱਕ ਚੀਜ਼ ਮੈਨੂੰ ਕਲੀਅਰ ਕਰ ਦਿਓ, ਮੇਰੀ ਹਾਲਾਂਕਿ ਮੱਤ ਬੜੀ ਛੋਟੀ ਹੈਗੀ ਹੈ, ਤੁਸੀਂ ਤਾਂ ਉਮਰ ਇੱਥੇ ਅਮਰੀਕਾ ਦੇ ਵਿੱਚ ਕੰਮ ਕੀਤਾ ਹੈਗਾ ਹੈ। ਮੇਰੀ ਮੱਤ ਦੇ ਮੁਤਾਬਕ, ਸੁੱਧ ਬੁੱਧ ਦੇ ਮੁਤਾਬਕ ਜਾਂ ਜਿੰਨਾ ਕੁ ਵੀ ਅਸੀਂ ਵਿਚਰਦੇ ਹੈਗੇ ਆ ਪੱਤਰਕਾਰੀ ਦੇ ਤੌਰ ਤੇ, ਪਟੀਸ਼ਨ ਉਦੋਂ ਪਾਈ ਜਾਂਦੀ ਹੈ ਜਦੋਂ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ। ਜਦੋਂ ਸਜ਼ਾ ਹੋ ਜਾਂਦੀ ਹੈ, ਫਿਰ ਪਟੀਸ਼ਨਾਂ ਜਾਂਦੀਆਂ ਹੈਗੀਆਂ ਨੇ, ਫਿਰ ਉਹਦੇ ਤੇ ਕਿਹਾ ਜਾਂਦਾ ਹੈ ਕਿ ਜਿਹੜੀ ਸਜ਼ਾ ਇਸ ਨੂੰ ਕੱਟ ਕੀਤਾ ਜਾਵੇ। ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਜਾਣਕਾਰੀ ਦਿਓ।
ਟਰੂ ਆ, ਤੁਸੀਂ ਬਿਲਕੁਲ ਸਹੀ ਕਿਹਾ। ਬਾਕੀ ਕਿ ਬੇਨਤੀ ਹੈ ਸਾਰਿਆਂ ਨੂੰ ਭਾਈ, ਸੋਸ਼ਲ ਮੀਡੀਆ ਤੇ ਘੱਟੋ ਘੱਟ ਆਪਣੇ ਵਿਚਾਰ ਦਿਓ, ਕਿਉਂਕਿ ਮੈਂ ਕਿਸੇ ਵੀ ਲੀਗਲ ਪੁਆਇੰਟ ਤੋਂ ਸੋਸ਼ਲ ਮੀਡੀਆ ਤੇ ਆਉਣ ਜੋਗਾ ਨਹੀਂ ਹਾਂ। ਮੈਨੂੰ ਲਾਅ ਬਾਰੇ ਨਹੀਂ ਪਤਾ, ਪਰ ਕਾਮਨ ਸੈਂਸ ਜਿੰਨਾ ਕੁ ਮੈਂ United Sikh ਨਾਲ ਵਰਕ ਕਰਦਾ ਤੇ ਜਿੰਨੇ ਵੀ ਕੈਲੀਫੋਰਨੀਆ ਦੇ ਜਾਂ ਨਾਰਦਰਨ ਕੈਲ 'ਚ ਕੋਈ ਇਸ਼ੂ ਹੁੰਦਾ ਤੇ ਮੈਂ ਆਪਣੀ ਟੀਮ ਦੇ ਨਾਲ ਸਲਾਹ ਕਰਕੇ ਅਸੀਂ ਜਾਂ ਆਪਣੇ ਜਿੰਨੇ ਪਤਵੰਤੇ ਸਾਡੇ ਬੇ ਏਰੀਏ ਤੋਂ ਨੇ, ਇੱਥੋਂ ਨੇ, ਸਟਾਕਟਨ ਜਾਂ ਹੋਰ ਕਿਤੇ, ਇਹਨਾਂ ਨਾਲ ਬੈਠ ਕੇ ਵਿਚਾਰ ਕਰਕੇ ਆਪਾਂ ਉਹਨੂੰ ਅੱਗੇ ਲੀਗਲ ਪ੍ਰੋਸੀਡ ਕਰਦੇ ਹਾਂ। ਪਰ ਸਭ ਤੋਂ ਵੱਡੀ ਤੇ ਮਾੜੀ ਇਹ ਗੱਲ ਹੈ ਕਿ ਆਪੋ ਆਪਣੇ ਵਿਊ ਦੇਈ ਜਾਣੇ ਵੀ ਉਹਨੇ ਕਾਹਲੀ ਕੀਤੀ ਆ, ਉਹਨੇ ਆਹ ਕੀਤਾ। ਉਹ ਕਿਤੇ ਅੱਜ ਪਹਿਲੇ ਦਿਨ ਡਰਾਈਵ ਥੋੜ੍ਹੀ ਕਰਨ ਲੱਗਾ ਸੀ। ਐਕਸੀਡੈਂਟ ਹੁੰਦੇ ਨੇ, ਹੋ ਗਿਆ, ਤੇ ਉਹਦੇ ਲਈ ਉਹ ਪਤਾ ਨਹੀਂ ਕਿੰਨਾ ਕੁ ਪਛਤਾਉਂਦਾ ਹੋਊਗਾ।
ਜੀ ਜੀ ਬਿਲਕੁਲ।
ਬਾਕੀ ਇਹ ਵੀ ਸਾਡੀ ਕੌਮ ਨੂੰ ਥੋੜ੍ਹਾ ਜਿਹਾ ਸੰਜਮ, ਧੀਰਜ ਤੇ ਵੇਟ ਐਂਡ ਵਾਚ ਵਾਲੀ ਥਿਊਰੀ ਤੇ ਕੰਮ ਕਰਕੇ ਆਰਾਮ ਨਾਲ ਬੈਠ ਕੇ ਜਿਹੜੇ ਲੱਗੇ ਆ ਉਹਨਾਂ ਨੂੰ ਕੁਐਸਚਨ ਪੁੱਛ ਲਓ। United Sikh ਨੂੰ ਤੁਸੀਂ ਗੂਗਲ ਕਰ ਲਓ ਤੇ ਨੰਬਰ ਪਿਆ, ਉੱਥੋਂ ਕਾਲ ਕਰ ਲਓ ਉਹਨੂੰ ਜਾਂ ਈਮੇਲ ਕਰ ਲਓ ਵੀ ਭਾਈ ਤੁਸੀਂ ਕੀ ਕਰ ਸਕਦੇ, ਅਸੀਂ ਤੁਹਾਡੇ ਲਈ ਕੀ ਕਰਾਂਗੇ।
ਜੀ।
ਉਹ ਤੁਹਾਨੂੰ ਕੱਲੀ ਕੱਲੀ ਤੁਹਾਡੀ ਗੱਲ ਦਾ ਉਹ ਜਵਾਬ ਦੇਣਗੇ ਜਾਂ ਗਰੁੱਪ 'ਚ ਦੇਣਗੇ। ਸੋ ਬੇਨਤੀ ਹੈ ਵੀ ਬਾਕੀ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਨੇ ਉਹ ਚਿੰਤਤ ਨੇ ਇਸ ਵਿਸ਼ੇ ਦੇ ਉੱਤੇ ਵੀ ਇਹ ਜਿਹੜਾ ਸਬਜੈਕਟ ਆ। ਬਾਕੀ ਪੈਨਿਕ ਹੋਣ ਦੀ ਲੋੜ ਕੋਈ ਨਹੀਂ। ਸਾਡੀ ਜਿਹੜਾ ਸੋਸ਼ਲ ਮੀਡੀਆ ਤੇ ਸਾਡੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਟਰੱਕਿੰਗ ਨਾਲ ਕੰਸਰਨ ਕੋਈ ਨਹੀਂ, 90% ਉਹ ਲੋਕ ਜਿਹੜੇ ਆਪਣੀ ਐਡਵਾਈਸ ਦਿੰਦੇ ਆ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਟਰੱਕ ਹੈ ਕਿੱਦਾਂ ਦਾ ਅੰਦਰੋਂ, ਤੇ ਉਹ ਐਡਵਾਈਸ ਜਿਹੜੀਆਂ ਦੇ ਪਾਈ ਜਾਂਦੇ ਨੇ।
ਜੀ।
ਠੀਕ ਹੈ, ਤੁਹਾਨੂੰ ਲੱਗਦਾ ਹੈ ਕਿ ਵੀ ਸਾਡੇ ਬੱਚੇ ਨਾਲ ਧੱਕਾ ਹੋਇਆ ਜਾਂ ਅਸੀਂ ਹੈਲਪ ਕਰਨੀ ਚਾਹੁੰਦੇ ਹਾਂ ਜਾਂ ਤੁਹਾਡੀ ਫੀਲਿੰਗਸ ਹੈਗੀਆਂ ਨੇ, ਉਹਨਾਂ ਦੇ ਪਰਿਵਾਰ ਨਾਲ ਕੰਟੈਕਟ ਕਰੋ, ਉਹਨਾਂ ਨੂੰ ਪੁੱਛੋ ਵੀ ਤੁਹਾਡੀ ਅਸੀਂ ਕੀ ਹੈਲਪ ਕਰ ਸਕਦੇ ਹਾਂ।
ਬਿਲਕੁਲ। ਬਿਲਕੁਲ।
ਹਾਂਜੀ,
ਜਦੋਂ ਆਪਾਂ ਭਾਰਤੀ ਮੀਡੀਆ ਦੀ ਗੱਲ ਕਰਦੇ ਹਾਂ, ਮੈਂ ਦਰਸ਼ਕਾਂ ਦੇ ਨਾਲ ਚੀਜ਼ ਸਾਂਝੀ ਕਰ ਦਵਾਂ ਕਿ ਕੋਈ ਸਮਾਂ ਸੀਗਾ ਕਿ ਜਦੋਂ ਕੋਈ ਵੀ ਸਰ ਖਬਰ ਆਉਣੀ ਨਾ, ਪਿੱਛੇ ਤੱਕ ਭੱਜਣਾ ਕਿ ਕਿਤੇ ਗਲਤ ਖਬਰ ਨਾ ਚੱਲ ਜੇ। ਅੱਜ ਕਾਹਲੀ ਦੇ ਵਿੱਚ ਅਸੀਂ ਇੰਨਾ ਕੁਝ ਰਿਊਮਰ ਫੈਲਾ ਦਿੰਨੇ ਆ, ਈਵਨ ਦੋ ਕਿ ਸਾਡਾ ਭਾਰਤੀ ਮੀਡੀਆ ਜਿਹੜਾ ਬਾਰਡਰ ਟੱਪ ਕੇ ਆਇਆ ਹੈਗਾ, ਜਿਹੜਾ ਇੱਥੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰ ਰਿਹਾ ਹੈ, ਉਹਨੂੰ ਵੀ ਇਲੀਗਲ ਦੱਸੀ ਜਾਂਦੇ ਹੈਗੇ ਆ। ਤੁਹਾਡੇ ਅਗਾੜੀ ਜੋੜੇ ਹੱਥ ਭਰਾਵੋ, ਥੋੜੀ ਬਾਹਲੀ ਸਰਚ ਕਰਕੇ ਫਿਰ ਹੀ ਖਬਰ ਅੱਗੇ ਫਲੈਸ਼ ਕਰਨੀ ਚਾਹੀਦੀ ਹੈ। ਇਹ ਮੇਰੇ ਜਿਹੜੇ ਤੁਹਾਨੂੰ ਸਾਰੇ ਜਿੰਨੇ ਪੱਤਰਕਾਰ ਸਾਡੇ ਸਾਥੀ ਵੀਰ ਹੈਗੇ ਨੇ, ਉਹਨਾਂ ਨੂੰ ਬੇਨਤੀ ਹੈਗੀ ਆ। ਹਾਲਾਂਕਿ ਸੁਖਦੇਵ ਭਾਜੀ ਮੇਰੇ ਨਾਲ ਖੜੇ ਨੇ। ਸਰ, ਜਦੋਂ ਸਭ ਤੋਂ ਪਹਿਲਾਂ ਅਸੀਂ ਵੀਡੀਓ ਫਲੈਸ਼ ਕੀਤੀ ਕਿ ਭਰਾਵੋ ਗਲਤੀ ਹੋ ਜਾਂਦੀ ਹੁੰਦੀ ਹੈ, ਸਮਾਂ ਮਾੜਾ ਆ ਜਾਂਦਾ ਹੁੰਦਾ ਹੈ, 5 ਮਿੰਟ ਦਾ ਸਮਾਂ ਮਾੜਾ ਤੁਹਾਨੂੰ ਕਿੱਥੇ ਧਕੇਲ ਦਿੰਦਾ ਹੈ ਨਹੀਂ ਪਤਾ ਲੱਗਦਾ ਹੁੰਦਾ, ਤੇ ਗੰਦੀਆਂ ਗੰਦੀਆਂ ਗਾਲਾਂ ਸਾਨੂੰ ਕੱਢੀਆਂ ਗਈਆਂ।
ਦੇਖੋ, ਇਹ ਤਾਂ ਕਿਸੇ ਨਾਲ ਵੀ ਘਟਨਾ ਇਹੋ ਜਿਹੀ ਵਾਪਰ ਸਕਦੀ। ਅਸੀਂ ਸੜਕ ਤੇ ਜਾਂਦੇ ਹਾਂ, ਸਾਡਾ ਕੋਈ ਕਸੂਰ ਨਹੀਂ, ਸਾਡੇ ਵਿੱਚ ਮਾਰ ਸਕਦਾ ਕੋਈ।
ਜੀ।
ਤੇ ਦੂਸਰਾ ਇਹ ਵੀ ਜਿਹੜਾ ਇੱਕ ਬਲੌਗ ਇੱਥੇ ਚੱਲਿਆ ਮਾਥਰਾ ਟਰੱਕਿੰਗ, ਮਾਥਰਾ MUTHRA, Mothra trucking, Motha trucking, ਉਹ ਚਾਈਨੀ ਮੂਲ ਦਾ ਬੰਦਾ ਆ, ਉਹਨੇ ਨਿਊਜ਼ ਦਿੱਤੀ। ਸਾਡੇ ਕੋਲ ਆਪਣੀ ਕੰਪਨੀ ਸੀ ਵਾਈਟ ਹੌਕ ਇੰਕ, ਉਹ ਸਾਡੀ ਕ੍ਰਿਸਮਸ ਦੀ ਫੋਟੋ ਸੀ ਸਾਡੇ ਸਟਾਫ ਦੀ ਸਾਰੀ, ਉਹ ਚੱਕ ਕੇ ਫੋਟੋ ਪਾਤੀ ਉਹਨਾਂ ਨੇ, ਕੋਈ ਸਰਚ ਨਹੀਂ ਕੀਤੀ ਵੀ ਉਹ ਕੌਣ ਹੈਗੇ ਲੋਕ ਕੌਣ ਨਹੀਂ। ਤੇ ਸਾਡੀ ਕੰਪਨੀ ਬੰਦ ਹੋਈ ਨੂੰ 2019 ਵਿੱਚ ਅਸੀਂ ਸ਼ਟ ਡਾਊਨ ਕਰਤੀ ਸੀ ਉਹ ਕੰਪਨੀ।
ਜੀ।
ਤੇ ਉਹ ਅਗਲੇ ਜਿਹੜੀ ਬਾਕੀ ਸਾਰੀ ਡਿਟੇਲ ਦੱਸ ਰਿਹਾ, ਉਹ ਸੀਰੀਜ਼ ਵਾਲਿਆਂ ਨੇ ਦੱਸ ਰਿਹਾ। ਸੋ ਇਹ ਹੈ ਵੀ it's totally wrong.
ਜੀ ਜੀ ਜੀ।
ਸੋ ਸਾਰੇ ਮੀਡੀਆ ਨੂੰ ਬੇਨਤੀ ਆ, ਸਾਰੇ ਭੈਣ ਭਰਾ ਜਿਹੜੇ ਸੋਸ਼ਲ ਮੀਡੀਆ ਤੇ ਜੁੜੇ ਆ, ਉਹ ਸਾਰੇ ਜਾਣੇ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਅਜੇ ਤੱਕ, ਜਿੰਨਾ ਚਿਰ ਪਰਿਵਾਰ ਕੋਈ ਤੁਹਾਨੂੰ ਅਪੀਲ ਨਹੀਂ ਕਰਦਾ।
ਜੀ।
ਕਿਸੇ ਪਟੀਸ਼ਨ ਤੇ ਸਾਈਨ ਕਰਨ ਦੀ ਲੋੜ ਨਹੀਂ, ਕਿਉਂਕਿ ਪਟੀਸ਼ਨ ਜਿਹੜੀ ਆ ਉਸ ਕਿਸੇ ਵੀ ਲੀਗਲ ਫਰਮ ਜਾਂ ਲੀਗਲ ਰਿਪਰੈਜ਼ੈਂਟੇਸ਼ਨ ਵੱਲੋਂ ਨਹੀਂ ਹੈਗੀ। ਤੇ ਬਾਕੀ ਜਿੰਨੀਆਂ ਕਮਿਊਨਿਟੀਆਂ ਫਿਕਰਮੰਦ ਨੇ, ਉਹ ਸਾਰੀਆਂ ਸਾਡੇ ਨਾਲ ਨੇ, ਪਰਿਵਾਰ ਦੇ ਨਾਲ ਨੇ। ਅਸੀਂ ਪਰਿਵਾਰ ਨੂੰ ਵੀ ਇੱਥੇ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਸਿੱਖ ਕਮਿਊਨਿਟੀ ਤੁਹਾਡੇ ਪਿੱਛੇ ਖੜ੍ਹੀ ਆ, ਤੁਹਾਡੇ ਨਾਲ ਆ। ਜੋ ਵੀ ਸਾਡੇ ਕੋਲ ਜੋ ਹੋ ਸਕਿਆ, ਜਿਸ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ, ਜੋ ਅਸੀਂ ਕਰ ਸਕਦੇ ਉਹ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਭਾਈ ਵੱਧ ਤੋਂ ਵੱਧ ਇਸ ਇਸ਼ੂ ਨੂੰ ਅਵਾਇਡ ਕੀਤਾ ਜਾਵੇ।
ਜੀ, ਇੱਕ ਜਾਂਦੇ ਜਾਂਦੇ ਮੇਰਾ ਸਵਾਲ ਹੈ ਪਰਸਨਲ ਤੌਰ ਤੇ, ਨਿੱਜੀ ਤੌਰ ਤੇ, ਕਿ ਦੇਖੋ, ਇੱਕ ਪਾਸੇ ਤਾਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ Harjindersingh ਨੂੰ ਵਾਜਬ ਸਜ਼ਾ, ਕਿਉਂਕਿ ਗਲਤੀ ਤਾਂ ਹੈਗੀ ਹੈ, ਗਲਤੀ ਤੋਂ ਡਿਨਾਈ ਨਹੀਂ ਕਰ ਸਕਦੇ ਆਪਾਂ, ਗਲਤੀ ਹੈਗੀ ਹੈ, ਪਰ ਜਿਹੜੀਆਂ ਤਿੰਨ ਜਾਨਾਂ ਗਈਆਂ ਸਰ, ਇਹ ਮੇਰਾ ਨਿੱਜੀ ਤੁਹਾਨੂੰ ਸਵਾਲ ਹੈਗਾ ਕਿ ਕਿਉਂ ਨਾ ਉਸ ਪਰਿਵਾਰ ਦੇ ਕੋਲ ਪਹੁੰਚ ਕਰਕੇ ਜਿਹੜੀ ਸਾਡੇ ਇਸ ਵੀਰ ਕੋਲ ਗਲਤੀ ਹੋਈ ਹੈ, ਕਿਉਂ ਨਾ ਇਸ ਦੀ ਖਮਾ ਜਾਚਕ ਕਰਕੇ ਜਾਂ ਉਸ ਪਰਿਵਾਰ ਦੇ ਨਾਲ ਸੰਵੇਦਨਾ ਜਿਹੜੀ ਹੈ ਉਹ ਪ੍ਰਗਟ ਕੀਤੀ ਜਾਵੇ?
ਇਸ ਸੰਬੰਧ ਵਿੱਚ ਵੀ ਅੱਜ ਮੀਟਿੰਗ ਸਟਾਕਟਨ ਗੁਰਦੁਆਰਾ ਵਿੱਚ ਵਿਖੇ, ਉੱਧਰ ਫਰੀਮੌਂਟ ਵਾਲੇ ਵੀ ਇਸ ਵਿਸ਼ੇ ਤੇ ਲੱਗੇ ਨੇ। ਹੋ ਸਕਦਾ ਸਾਡੀ ਕਮਿਊਨਿਟੀ ਕੁਝ ਫੰਡ ਰੇਜ਼ ਕਰੇ ਜਿਹੜਾ ਉਹਨਾਂ ਨੂੰ ਹੈਲਪ ਕਰੇ ਉਹ ਤਿੰਨਾਂ ਪਰਿਵਾਰਾਂ ਨੂੰ। ਤੇ ਦੂਸਰੇ ਪਾਸੇ ਆਪਣੇ ਕੁਝ ਪੰਜਾਬੀ ਵੀਰ ਉਸ ਸ਼ਹਿਰ ਦੇ ਵਿੱਚ ਰਹਿੰਦੇ ਨੇ, ਬੜੇ ਅਸਰ ਰਸੂਖ ਵਾਲੇ ਨੇ, ਉਹਨਾਂ ਤੱਕ ਪਹੁੰਚ ਹੋਈ ਸੀ। ਉਹ ਪਰਿਵਾਰਾਂ ਨੂੰ ਜਾ ਕੇ ਆਲਰੇਡੀ ਮਿਲ ਚੁੱਕੇ ਨੇ, ਉਹਨਾਂ ਨੂੰ ਆਪਣਾ ਕੰਸਰਨ ਜਿਹੜਾ ਉਹਨਾਂ ਨੇ ਦੱਸ ਦਿੱਤਾ ਆ। ਤੇ ਇਸ ਕਰਕੇ ਜਿੰਨੇ ਵੀ ਪੰਜਾਬੀ ਹੈਗੇ, ਜਿਸ ਜਿਸ ਫਰੰਟ ਤੇ ਆਪਣਾ ਆਪਣਾ ਕੰਮ ਕਰੀ ਜਾਂਦੇ ਆ, ਪਰ ਜਿਹੜਾ ਕੰਮ ਆ ਜਦੋਂ ਤੁਸੀਂ ਕਲੈਕਟਿਵਲੀ ਕਰਾਂਗੇ, ਇੱਕ ਦੂਜੇ ਨਾਲ ਥੋੜ੍ਹਾ ਜਿਹਾ ਕਮਿਊਨੀਕੇਸ਼ਨ ਕਰਕੇ ਆਪਾਂ ਉਹਨੂੰ ਬੈਟਰ ਕਰ ਸਕਦੇ ਹਾਂ। ਬਾਕੀ ਉਹ ਤਾਂ ਜਿਹੜਾ ਵੀ ਕੋਈ ਮੈਂ ਬੋਲਦਾ ਜਾਂ ਤੁਸੀਂ ਬੋਲਦੇ ਹੋ, ਅਸੀਂ ਆਲਵੇਜ਼ ਪਬਲਿਕ ਹੀ ਅਪੋਲੋਜੀ ਕਰਦੇ ਹਾਂ ਵੀ ਭਾਈ ਉਹ ਮਾੜਾ ਹੋਇਆ, ਪਰ ਅਸੀਂ ਵਾਪਸ ਤਾਂ ਨਹੀਂ ਕਰ ਸਕਦੇ। ਪਰ ਨਾਲ ਇਹ ਵੀ ਹੈ ਕਿ ਜਿਹੜਾ ਭਾਣਾ ਵਰਤ ਗਿਆ ਉਹ ਤਾਂ ਵਰਤ ਗਿਆ,
ਪਰ ਸਿੱਖਣ ਦੀ ਲੋੜ ਹੈ ਸਾਨੂੰ।
ਪਰ ਸਾਨੂੰ ਜਿਹੜੀ ਆਉਣ ਵਾਲੀ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਹੁਣ ਜਿਹੜੇ ਟਰੱਕਿੰਗ ਦੇ ਲਾਅ ਐਂਡ ਰੈਗੂਲੇਸ਼ਨਸ ਨੇ, ਉਹ ਸਾਨੂੰ ਫੋਲੋ ਕਰਨ ਦੀ ਲੋੜ ਹੈ। ਸਾਰੇ ਯੰਗਸਟਰਾਂ ਨੂੰ ਵੀ ਬੇਨਤੀ ਕਰੀ, ਕਾਹਲੀ 'ਚ ਕੋਈ ਫਾਇਦਾ ਨਹੀਂ। ਆਪਣੇ ਲਾਅ ਐਂਡ ਆਰਡਰ ਜੋ ਬਣਿਆ ਆ, ਜੋ ਗਾਈਡਲਾਈਨਸ ਨੇ ਟਰੱਕਿੰਗ ਦੀ, ਉਹਨੂੰ ਫੋਲੋ ਕਰੋ। ਇੱਥੇ 70% ਸਾਡੇ ਨੌਜਵਾਨ ਬੱਚੇ ਜਿਹੜੇ ਚੱਪਲਾਂ ਪਾ ਕੇ ਟਰੱਕ ਚਲਾਉਂਦੇ, ਜਿਹੜਾ ਕਿ ਉਹ ਟਿਕਟ ਹੈ। ਵੀ ਲੋਕ ਮੀਡੀਆ ਤੇ ਵੀ ਉਹਨਾਂ ਦਾ ਦੂਸਰਾ ਮਜ਼ਾਕ ਉਡਾਉਂਦੇ ਵੀ ਚੱਪਲੀ ਗੈਂਗ ਆ ਗਿਆ। ਫਿਰ ਜਿਹੜੀਆਂ ਇੱਦਾਂ ਦੀਆਂ ਛੋਟੀ ਛੋਟੀਆਂ, ਜੋ ਤੁਸੀਂ ਉਤਰਦੇ ਆ, ਆਪਣੀ ਵੈਸਟ ਪਾਓ, ਆਪਣੇ ਟਰੱਕ ਨੂੰ ਪ੍ਰੋਪਰ ਜਗ੍ਹਾ ਤੇ ਪਾਰਕ ਕਰੋ, ਕਿਸੇ ਨੂੰ ਬਲੌਕ ਨਾ ਕਰੋ, ਕਿਸੇ ਨਾਲ ਰੋਡ ਰੇਜ ਨਾ ਕਰੋ, ਕਿਸੇ ਨੂੰ ਕੋਈ ਵੀ ਜੇ ਤੁਹਾਨੂੰ ਕੁਛ ਉਂਗਲ ਅੰਗਲ ਖੜ੍ਹਾ ਕਰ ਜਾਂਦਾ ਤੇ ਉਸ ਨੂੰ ਚੁੱਪ ਕਰਕੇ ਅਵਾਇਡ ਕਰੋ। ਬੈਸਟ ਥਿੰਗ ਇਹ, ਕਾਮਨ ਸੈਂਸ ਯੂਜ਼ ਕਰੋ, ਨਾ ਕਿ ਤੁਸੀਂ ਆਪਾਂ ਇੱਥੇ ਕੋਈ ਕਿਸੇ ਨਾਲ ਲੜਨ ਝਗੜਨ ਦੀ ਬਜਾਏ ਨਾ ਜਿਹੜੀ ਲਾਅ ਹੈ ਉਹਨੂੰ ਫੋਲੋ ਕਰੀਏ।
ਜੀ ਬਿਲਕੁਲ ਜੀ, ਔਰ ਮੋਰਲ ਆਫ the story ਇਹੀ ਹੈ ਭਾਈ, ਉਹ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਕਿ ਵਿਦੇਸ਼ਾਂ ਦੇ ਵਿੱਚ ਆਏ ਆ ਅਸੀਂ, ਪਰਿਵਾਰ ਸੁਖਾਲੇ ਕਰਨੇ ਆ। ਤੁਹਾਡੇ ਪਿੱਛੇ ਤੁਹਾਡੇ ਪਰਿਵਾਰ ਨੇ ਜਾਂ ਇੱਥੇ ਫੈਮਲੀਆਂ ਹੈਗੀਆਂ ਨੇ। ਜਦੋਂ ਬੰਦਾ 10 ਦਿਨ ਦੀ ਰੋਟੀ ਲੈ ਕੇ ਘਰੋਂ ਚੱਲਦਾ ਹੈ ਤਾਂ ਪਿੱਛੇ ਜਿਹੜਾ ਪਰਿਵਾਰ ਹੈ ਉਹ ਉਡੀਕ ਕਰਦਾ ਹੈ ਕਿ 10, 12, 15 ਦਿਨਾਂ ਬਾਅਦ ਸਾਡੇ ਜੀ ਨੇ ਘਰ ਪਰਤਾਉਣਾ ਹੈ। ਪਰ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਫਿਰ ਸਾਨੂੰ ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਕਿ ਰਿਊਮਰ ਤੋਂ ਅਸਰ ਬਚਣਾ ਹੈਗਾ। ਦੂਜੀ ਚੀਜ਼ ਇਹ ਹੈ ਕਿ ਇਸ ਤੋਂ ਸਿੱਖਣਾ ਹੈਗਾ ਕਿ ਇਸ ਤੋਂ ਸਿੱਖ ਕੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਫਿਰ ਹੀ ਟਰੱਕ ਚਲਾਈਏ, ਆਪਣੀਆਂ ਗੱਡੀਆਂ ਚਲਾਈਏ, ਤਾਂ ਜੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਦੋਂ ਵਿਦੇਸ਼ਾਂ ਦੇ ਵਿੱਚ ਵਾਪਰਦੀਆਂ ਨੇ, ਨਿਰਾ ਤੁਸੀਂ ਸਰਵਾਈਵ ਨਹੀਂ ਕਰਦੇ, ਤੁਹਾਡੇ ਪਰਿਵਾਰ ਸਰਵਾਈਵ ਕਰਦਾ ਹੈ ਔਰ ਨਾਲ ਦੀ ਨਾਲ ਜਿਸ ਕਮਿਊਨਿਟੀ ਦੇ ਤੁਸੀਂ ਹੈਗੇ ਹੋ, ਉਹ ਕਮਿਊਨਿਟੀ ਤੇ ਵੀ ਸਵਾਲ ਖੜੇ ਹੁੰਦੇ ਹੈਗੇ ਨੇ। ਇਹ ਸਾਨੂੰ ਸੋਚਣ ਸਮਝਣ ਦੀ ਜ਼ਰੂਰਤ ਹੈਗੀ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ, ਵੱਧ ਘੱਟ ਕੋਈ ਲਫ਼ਜ਼ ਬੋਲ ਗਿਆ ਹੋਵਾਂ। ਕੈਮਰਾ ਪਰਸਨ ਸੁਖਦੇਵ ਦੇ ਨਾਲ ਅਮਨ ਚੰਡ, Prime Punjab TV, ਲੈਥਰੋ।